ਲੱਖਾਂ ਸੁਣਦੇ ਐ, ਐ ਦਿਲ ਧੜਕਦੇ ਐ ਤੇਜ਼ ਤੇਜ਼, ਐ ਖੂਨ ਉਬਾਲੇ ਮਾਰਨ ਲੱਗ ਜਾਂਦਾ, ਦਿਮਾਗ ਵਿੱਚ ਸਾਰੀਆਂ ਗੱਲਾਂ ਬੈਠ ਰਹੀਆਂ ਨੇ, ਇੱਕ ਇੱਕ ਸ਼ਬਦ ਐ ਦਿਮਾਗ ਵਿੱਚ ਵੜਦਾ ਹੈ। ਉੱਥੇ ਸੌ ਪਾਠੀ ਅੰਦਰ ਵੜਿਆ ਹੈ, ਤੇ ਜੇ ਤੁਸੀਂ ਕਹੋਗੇ ਵੀ ਇੰਨਾ ਪਾਠ ਚੱਲਦਾ ਮੈਂ ਸੁਣਨਾ ਹੈ, ਕਹਿਣਗੇ ਤੂੰ ਤੇ ਅੰਦਰ ਵੜ ਹੀ ਨਹੀਂ ਸਕਦਾ, ਅੰਦਰ ਤੇ ਪਾਠੀ ਹੀ ਜਾ ਸਕਦਾ ਹੈ, ਤੁਸੀਂ ਤੇ ਜਿੱਦਣ ਬਾਹਰ ਆਉਣਗੇ ਪਾਠੀ ਉਦੋਂ ਹੀ ਦਰਸ਼ਨ ਕਰਿਓ। ਆਖੋ ਸਤਨਾਮ।
ਵਾਹਿਗੁਰੂ।
ਤੁਸੀਂ ਨਹੀਂ ਅੰਦਰ ਵੜ ਸਕਦੇ, ਤੁਸੀਂ ਨਹੀਂ ਅੰਦਰ ਜਾ ਸਕਦੇ। ਕਿੱਥੋਂ ਦੀ ਮਰਿਆਦਾ ਹੈ? ਇਹ ਸਵਾਲ ਕਿਹਨੇ ਕਰਨਾ ਸੀ? ਅਕਾਲ ਤਖਤ ਦੇ ਜਥੇਦਾਰ ਨੇ। ਕਰਨੇ ਪੈਂਦੇ ਨੇ ਸਾਨੂੰ। ਸਾਡੇ ਵਰਗਾ ਜਦੋਂ ਇਹ ਸਵਾਲ ਕਰਦਾ ਹੈ, ਸਾਨੂੰ ਇਹ ਗੋਲੀਆਂ ਲੈ ਲੈ ਪੈਂਦੇ ਐ। ਤੇ ਪੁੱਛਣਾ ਸੀ ਜਥੇਦਾਰ ਨੇ, ਅਥਾਰਟੀ ਸੀ ਜਥੇਦਾਰ ਕੋਲ, ਪਾਵਰ ਸੀ ਜਥੇਦਾਰ ਕੋਲ, ਪਰ ਜਥੇਦਾਰ ਦਾ ਮੂੰਹ ਲਿਫਾਫਿਆਂ ਨਾਲ ਮੂੰਹ ਬੰਦ ਕਰਾ ਦਿੰਦੇ ਅਗਲੇ। ਡੇਰੇ ਤੇ ਸੱਦ ਕੇ ਸਰੋਪਾ ਪਾ ਕੇ ਨਾਲ ਇੱਕੀ ਹਜ਼ਾਰ, ਸਰੋਪਾ ਪਾ ਕੇ ਨਾਲ ਪੰਜਾਹ ਹਜ਼ਾਰ। ਬਾਬਿਆਂ ਦੀ ਲਾਈਨ 'ਚ ਰਿਹਾ, ਮੈਨੂੰ ਪਤਾ, ਮੈਂ ਖੁਦ ਦਿੰਦਾ ਰਿਹਾ ਬਾਬਾ ਬਣ ਕੇ, ਇਹਨਾਂ ਨੂੰ ਖੁਦ ਦਿੱਤੇ ਨੇ ਪੈਸੇ, ਮੈਂ ਮੈਨੂੰ ਪਤਾ ਹੈ, ਮੈਂ ਖੁਦ ਦਿੱਤੇ ਨੇ। ਉਸ ਵੇਲੇ ਉਸ ਸੁਣੋ, ਉਸ ਵੇਲੇ ਕੋਈ ਗਲਤ ਨਹੀਂ ਕਹਿੰਦਾ। ਜਦੋਂ ਲਫਾਫਾ ਵੀਹ ਹਜ਼ਾਰ ਰੁਪਇਆ ਪੰਜਾਹ ਹਜ਼ਾਰ ਤੁਸੀਂ ਅਗਲੇ ਨੂੰ ਦੇਣਾ ਹੈ, ਅਗਲਾ ਕੋਈ ਤੁਹਾਡੇ ਵਿਰੁੱਧ ਨਹੀਂ ਬੋਲੇਗਾ, ਕੋਈ ਫਤਵਾ ਨਹੀਂ ਤੁਹਾਡੇ ਵਿਰੁੱਧ ਲੈਣਗੇ। ਆਪਣੀਆਂ ਮਰਜ਼ੀਆਂ ਕਰਿਓ, ਜਥੇਦਾਰਾਂ ਨੂੰ ਸੱਦ ਕੇ ਸਰੋਪੇ ਪਾ ਕੇ ਦੇ ਕੇ ਲਫਾਫੇ, ਜਿਹੜੀ ਮਰਜ਼ੀ ਮਰਿਆਦਾ ਬੇੜਾ ਰੋੜੀ ਜਾਇਓ ਡੇਰੇ ਆਪਣੇ ਵਿੱਚ, ਜੋ ਮਰਜ਼ੀ ਕਰਿਓ, ਕੋਈ ਤੁਹਾਨੂੰ ਸਵਾਲ ਪੁੱਛਣ ਵਾਲਾ ਨਹੀਂ ਹੋਏਗਾ। ਪਰ ਦੁੱਖ ਇਸ ਗੱਲ ਦਾ ਹੈ, ਜਦੋਂ ਵਲੰਟੀਅਰ ਬਣਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ, ਮਰਿਆਦਾ ਅਕਾਲ ਤਖਤ ਦੀ ਦੀ ਗੱਲ ਜਦੋਂ ਸ਼ੁਰੂ ਕਰ ਦੋਗੇ, ਇਹ ਫਤਵੇ ਵੀ ਫਿਰ ਉਦੋਂ ਹੀ ਸੁਣਾਉਣ ਲੱਗ ਜਾਂਦੇ ਆ। ਕਿਉਂ ਭਲਾ? ਕਿਉਂ? ਕਿਉਂਕਿ ਹੁਣ ਇਹਨਾਂ ਦੇ ਪੈਰ ਨਹੀਂ ਪੂਜਦੇ, ਹੁਣ ਜਥੇਦਾਰ ਜੀ ਜਥੇਦਾਰ ਜੀ ਨਹੀਂ ਕਰਦੇ। ਕਰੀਏ ਵੀ ਕਿਵੇਂ? ਤੁਹਾਡੇ ਕੰਮ ਜਥੇਦਾਰਾਂ ਵਾਲੇ ਹੈ ਹੀ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਬਿਨਾਂ ਮੰਗਿਆਂ ਤੋਂ ਮਾਫੀਆਂ ਦਿੱਤੀਆਂ, ਉਹ ਸਤਕਾਰ ਸਾਰੇ ਦਾ ਸਾਰਾ ਖਤਮ ਕਰਾ ਲਿਆ। ਸਾਡਾ ਕੀ ਕਸੂਰ ਹੈ? ਆਪਣੇ ਕਰਮ ਵੇਖਣੇ ਪੈਣਗੇ। ਤੇ ਮੈਂ ਬੇਨਤੀ ਕਰਦਾ ਵੀ ਇੱਕ ਵਾਰੀ ਵੇਖ ਲਿਓ, ਅਕਾਲ ਤਖਤ ਦੀ ਮਰਿਆਦਾ ਦਾ ਪ੍ਰਚਾਰ ਕੌਣ ਕਰਦਾ ਹੈ, ਅਕਾਲ ਤਖਤ ਦੀ ਗੱਲ ਕੌਣ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸਿਧਾਂਤ ਤੇ ਗੱਲ ਕੌਣ ਕਰਦਾ ਹੈ। ਬੜੇ ਲੋਕ ਕਹਿੰਦੇ ਆ ਜੀ ਵਿਵਾਦ ਛੇੜਦੇ ਆ। ਨਾ ਭਾਈ, ਕੋਈ ਵਿਵਾਦ ਨਹੀਂ, ਗੁਰਬਾਣੀ ਦੇ ਸੱਚ ਦੀ ਗੱਲ ਕਰਦੇ ਆ। ਹੁਣ ਮੇਰੀ ਗੱਲ ਸੁਣਿਓ, ਅਸੀਂ ਕਹਿੰਦੇ ਆ ਸ਼ਰਾਬ ਪੀਣੀ ਗਲਤ ਹੈ, ਤੇ ਜੇ ਸ਼ਰਾਬੀ ਰੌਲਾ ਪਾ ਲੈਣ, ਹਾਏ ਤੇ ਵਿਵਾਦ ਪਾਉਂਦੇ ਆ, ਸ਼ਰਾਬੀਆਂ ਨੂੰ ਦੁੱਖ ਤੇ ਲੱਗਦਾ ਹੀ ਹੈ। ਪਰ ਸ਼ਰਾਬੀ ਇਹਨਾਂ ਬਾਬਿਆਂ ਨਾਲੋਂ ਬਹੁਤ ਚੰਗੇ ਆ। ਅੱਜ ਤੱਕ ਕਿਸੇ ਸ਼ਰਾਬੀਆਂ ਨੇ ਅੱਜ ਤੱਕ ਕਿਸੇ ਸ਼ਰਾਬੀਆਂ ਨੇ ਮੇਰੇ ਵਿਰੁੱਧ ਜਾਂ ਕਿਸੇ ਵੀ ਪ੍ਰਚਾਰਕ ਦੇ ਵਿਰੁੱਧ ਫਤਵਾ ਨਹੀਂ ਸੁਣਾਇਆ। ਇਹ ਪ੍ਰਚਾਰਕ ਕਦੇ ਤੁਸੀਂ ਪੋਸਟਾਂ ਨਹੀਂ ਪੜੋਗੇ, ਸ਼ਰਾਬੀਆਂ ਨੇ ਕਦੇ ਵੀ ਇਹ ਪੋਸਟਾਂ ਨਹੀਂ ਪਾਈਆਂ ਵੀ ਇਹ ਪ੍ਰਚਾਰਕ ਵਿਵਾਦ ਛੇੜਦੇ ਐ, ਕਿਉਂਕਿ ਸ਼ਰਾਬ ਨਾ ਪੀਣ ਦੀਆਂ ਗੱਲਾਂ ਕਰਦੇ ਐ।
ਕਦੇ ਨਹੀਂ ਤੁਸੀਂ ਵੇਖੋਗੇ, ਕਦੇ ਗਾਉਣ ਵਾਲਿਆਂ ਨੇ ਪੋਸਟਾਂ ਨਹੀਂ ਪਾਈਆਂ ਵੀ ਇਹ ਪ੍ਰਚਾਰਕ ਗਲਤ ਪ੍ਰਚਾਰ ਕਰਦੇ ਐ। ਗਾਉਣ ਵਾਲਿਆਂ ਨੇ ਨਹੀਂ ਪਾਈਆਂ, ਨੱਚਣ ਵਾਲਿਆਂ ਨਚਾਰਾਂ ਨੇ ਨਹੀਂ ਕਦੇ ਪੋਸਟਾਂ ਪਾਈਆਂ। ਪਰ ਜਦੋਂ ਉਹ ਸੱਚ ਜਿਹੜਾ ਨਚਾਰਾਂ ਨੂੰ ਸੱਚ ਕਹਿੰਦੇ ਆ, ਨਚਾਰ ਕਹਿੰਦੇ ਕੋਈ ਗੱਲ ਨਹੀਂ ਸੱਚ ਬੋਲਦੇ ਆ ਭਾਈ, ਅਸੀਂ ਕਿਤੇ ਨਾ ਕਿਤੇ ਗਲਤ ਆ। ਸ਼ਰਾਬੀ ਕਹਿੰਦੇ ਕਿਤੇ ਨਾ ਕਿਤੇ ਅਸੀਂ ਗਲਤ ਆ, ਅਸੀਂ ਗਲਤ ਆ। ਤੇ ਜਦੋਂ ਅਸੀਂ ਕਹਿੰਦੇ ਆ ਬਾਬਿਓ ਆ ਕੋਤਰੀਆਂ ਵਾਲਾ ਕੰਮ, ਆ ਸੰਪਟ ਪਾਠਾਂ ਵਾਲਾ ਕੰਮ, ਇਹ ਦੁਨੀਆ ਨਾਲ ਠੱਗੀਆਂ ਨੇ, ਮੱਸਿਆ ਸੰਗਰਾਂਦਾਂ ਨਾ ਜੋ, ਇਹ ਕੰਮ ਗਲਤ ਕਰਦੇ ਹੋ। ਜਦੋਂ ਮੇਰੇ ਵਰਗਾ ਐ ਕਹਿੰਦਾ ਇਹ ਫਿਰ ਨਾਲੇ ਤੇ ਗੋਲੀਆਂ ਮਾਰਨ ਆਉਂਦੇ ਐ, ਨਾਲੇ ਇਹ ਧਰਨੇ ਲਾਉਂਦੇ ਐ, ਨਾਲੇ ਇਹ ਤੁਹਾਡੇ ਘਰ ਤੱਕ ਆਉਣਗੇ, ਘਰ ਤੱਕ ਮਾਫੀਆਂ ਮੰਗਾਉਣ ਆਉਂਦੇ ਐ ਤੇ ਰੋਜ਼ ਨੈੱਟ ਦੇ ਉੱਤੇ ਗਾਲਾਂ ਕੱਢਦੇ ਐ। ਰਾਤ ਨੂੰ ਦੋ ਵਜੇ ਐਡ ਕਰ ਲੈਂਦੇ ਨੇ ਸਾਡੇ ਸਿੰਘਾਂ ਨੂੰ, ਦੋ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਉਹ ਗੰਦੀਆਂ ਗਾਲਾਂ, ਭੈੜੀਆਂ ਭੈੜੀਆਂ ਫੋਟੋਆਂ ਦੋ ਘੰਟੇ। ਮੈਨੂੰ ਸਵੇਰੇ ਦੱਸਣਗੇ, ਕਹਿਣਗੇ ਜੀ ਐ ਕਰਦੇ ਐ। ਮੈਂ ਕਿਹਾ ਚਾਅ ਕਰ ਲੈਣ ਦਿਓ ਪੂਰਾ, ਜਿਹੜਾ ਅੰਦਰ ਗੰਦ ਮੰਦ ਹੈ ਉਹੀ ਕੱਢਣਾ ਹੈ ਹੀ ਇਹ ਕੁਛ ਇਹਨਾਂ ਦੇ ਕੋਲ, ਕਰਨਾ ਵੀ ਇਹਨਾਂ ਨੇ ਇਹੀ ਕੁਛ ਹੈ। ਪਰ ਮੇਰੀ ਬੇਨਤੀ ਧਿਆਨ ਨਾਲ ਸੁਣਿਓ, ਉਹ ਨਚਾਰਾਂ ਨਾਲੋਂ ਓਏ ਓਏ ਪਖੰਡੀ ਬਾਬਿਓ, ਤੁਹਾਡੇ ਨਾਲੋਂ ਤੇ ਉਹ ਨਚਾਰ ਚੰਗੇ ਐ। ਉਹ ਕਹਿੰਦੇ ਕੋਈ ਗੱਲ ਨਹੀਂ ਕਰਦੇ ਆ, ਗੁਰੂ ਨਾਨਕ ਦੇ ਘਰ ਦਾ ਸੱਚ ਹੈ, ਸੁਣਨਾ ਪੈਣਾ। ਤੁਹਾਡੇ ਨਾਲੋਂ ਉਹ ਸ਼ਰਾਬੀ ਚੰਗੇ ਐ ਜਿਨ੍ਹਾਂ ਨੇ ਕਦੇ ਸੱਚ ਸੁਣ ਕੇ ਗੁੱਸਾ ਨਹੀਂ ਕੀਤਾ। ਪਰ ਇਹ ਧਰਮੀ ਜਿਹੜੇ ਆ ਧਰਮੀ, ਇਹ ਨਹੀਂ ਸੱਚ ਸੁਣ ਸਕਦੇ, ਇਹਨਾਂ ਨੂੰ ਅੱਗ ਲੱਗ ਜਾਂਦੀ ਹੈ। ਕਿਉਂ ਕੋਈ ਸਾਨੂੰ ਆਹ ਗੱਲ ਕਹਿੰਦਾ ਹੈ? ਪਰ ਕਰੀਏ ਕੀ ਭਾਈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਐ ਇਹ ਇਹ ਸਾਰੇ ਦਾ ਸਾਰਾ ਪਖੰਡ ਹੈ। ਹੁਣ ਵੇਖੋ ਨਾ, ਇੱਧਰ ਸੁਣੋ, ਧਿਆਨ ਨਾਲ ਸੁਣਿਓ। ਜੇ ਕੋਈ ਬਾਬਾ ਏਦਾਂ ਅਸ਼ੀਰਵਾਦ ਦਵੇ, ਮੱਥਾ ਟੇਕੋ ਅਸ਼ੀਰਵਾਦ, ਮੱਥਾ ਟੇਕੋ ਅਸ਼ੀਰਵਾਦ, ਇਹੋ ਜਿਹੇ ਬੰਦੇ ਨੂੰ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਸੁਣਾਈਏ, ਸ਼ਰਾਬੀ ਨੂੰ ਜਿੱਦਣ ਮੈਂ ਐ ਸੁਣਾਉਣਾ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ। ਸ਼ਰਾਬੀ ਵੀਰ ਮੇਰਾ ਪਤਾ ਕੀ ਕਹਿੰਦਾ? ਕਹਿੰਦਾ ਠੀਕ ਕਹਿੰਦੇ ਹੋ ਬਾਬਿਓ, ਹੌਲੀ ਹੌਲੀ ਅਸੀਂ ਸ਼ਰਾਬ ਬੋਲਿਓ ਜੀ ਛੱਡ ਦਿਆਂਗੇ। ਜਿੱਦਣ ਮੈਂ ਸ਼ਰਾਬੀ ਨੂੰ ਸੁਣਾਉਣਾ, ਸ਼ਰਾਬੀ ਦੇ ਤੇ ਦਿਮਾਗ 'ਚ ਪੰਕਤੀ ਬਹਿੰਦੀ ਏ, ਸ਼ਰਾਬੀ ਤੇ ਮੰਨਦਾ ਹੈ। ਪਰ ਜਿੱਦਣ ਬਾਬਿਆਂ ਨੂੰ ਪੰਕਤੀ ਸੁਣਾਉਂਦੇ ਆ, ਲਓ ਸੁਣਿਓ, ਗੱਦੀਆਂ ਦੇਣ ਵਾਲੇ ਬਾਬਿਓ, ਗੱਦੀਆਂ ਲੈਣ ਵਾਲਿਓ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਐ? ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀਆਂ ਲੈਣ ਵਾਲੇ, ਗੱਦੀਆਂ ਦੇਣ ਵਾਲੇ। ਇੱਥੇ ਗੱਦੀ ਇੱਕੋ ਹੀ ਐ, ਆਪਾਂ ਸਾਰੇ ਇੱਕੋ ਗੱਦੀ ਦੇ ਆਲੇ ਦੁਆਲੇ ਘੁੰਮਦੇ ਆਂ ਤੇ ਉਹ ਗੱਦੀ ਤੇ ਬਿਰਾਜਮਾਨ ਕੌਣ ਹੈ? ਬੋਲੋ ਗੱਜ ਕੇ ਦੱਸੋ ਜੀ ਕੌਣ ਹੈ?
ਗੁਰੂ ਗ੍ਰੰਥ ਸਾਹਿਬ।
ਉਹ ਗੱਦੀ ਤੇ ਬਿਰਾਜਮਾਨ ਗੁਰੂ ਗ੍ਰੰਥ ਸਾਹਿਬ ਨੇ। ਤੇ ਜਿੱਦਣ ਸ਼ਰਾਬੀਆਂ ਨੂੰ ਕਹਿੰਦੇ ਆ, ਸ਼ਰਾਬੀ ਤੇ ਕਹਿੰਦਾ ਸੱਤ ਬਚਨ ਬਾਬਿਓ, ਹੌਲੀ ਹੌਲੀ ਪੀਣੀ ਛੱਡ ਦਿਆਂਗੇ।
ਗਾਉਣ ਵਾਲੇ ਕਹਿੰਦੇ ਨੇ ਹੌਲੀ ਹੌਲੀ ਅਸੀਂ ਵੀ ਸੁਧਰ ਜਾਂਗੇ। ਗਾਉਣ ਵਾਲੇ ਕਹਿੰਦੇ ਨੇ ਅਸੀਂ ਵੀ ਇੱਕ ਨਾ ਇੱਕ ਦਿਨ ਅੰਮ੍ਰਿਤ ਛਕ ਲਾਂਗੇ। ਉਹ ਤੇ ਐ ਹੱਥ ਜੋੜ ਕੇ ਖੜ ਜਾਂਦੇ ਆ, ਨੀਵੀਂ ਪਾ ਲੈਂਦੇ ਐ, ਸ਼ਰਮ ਮੰਨਦੇ ਐ, ਸ਼ਰਮ ਵੀ ਅਸੀਂ ਗਲਤ ਆ। ਸ਼ਰਾਬੀ ਕਹਿੰਦਾ ਅਸੀਂ ਗਲਤ ਆ, ਗਾਉਣ ਵਾਲੇ ਕਹਿੰਦੇ ਆ ਅਸੀਂ ਗਲਤ ਆ। ਪਰ ਸਾਡੇ ਬਾਬੇ ਵੇਖ ਲਓ, ਜਦੋਂ ਇਹਨਾਂ ਨੂੰ ਸੱਚ ਸੁਣਾਓਗੇ ਇਹ ਤੁਹਾਨੂੰ ਗੋਲੀਆਂ ਲੈ ਲੈ ਕੇ ਪੈਣਗੇ, ਇਹ ਨਹੀਂ ਕਹਿਣਗੇ ਵੀ ਅਸੀਂ ਗਲਤ ਆ। ਇਹ ਸ਼ਰਾਬੀ ਚੰਗੇ ਐ। ਜਿੱਦਣ ਗੁਰੂ ਜੀ ਦੀ ਬਾਣੀ ਸੁਣਦੇ ਐ, ਸੱਤ ਬਚਨ ਕਹਿੰਦੇ ਐ, ਸਿਰ ਝੁਕਾ ਲੈਂਦੇ ਐ, ਸ਼ਰਮ ਮੰਨਦੇ ਐ। ਸਾਡਾ ਬਸ਼ਰਮਾਂ ਦਾ ਟੋਲਾ ਇਹ ਨਹੀਂ ਮੰਨਦਾ, ਇਹ ਬਸ਼ਰਮਾਂ ਦਾ ਟੋਲਾ ਹੈ। ਨਾ ਮੱਥੇ ਟਿਕਾਉਣ ਲੱਗਿਆਂ ਸ਼ਰਮ ਮੰਨਦੇ ਐ, ਨਾ ਅਸ਼ੀਰਵਾਦ ਦੇਣ ਲੱਗਿਆਂ ਸ਼ਰਮ ਮੰਨਦੇ ਐ। ਤੇ ਜਿੱਦਣ ਇਹਨਾਂ ਨੂੰ ਬਾਣੀ ਦੀਆਂ ਆਹ ਪੰਕਤੀਆਂ ਸੁਣਾਈ ਦੀਆਂ ਨੇ ਨਾ, ਆ ਸੁਣੋ ਵੇਖਿਓ, ਕੁਲਹਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨਲਾਜ। ਲਓ ਆ ਜ਼ਿਆਦਾ ਨਹੀਂ, ਬਸ ਅੱਜ ਦੋ ਪੰਕਤੀਆਂ, ਇਸ਼ਾਰਾ ਹੀ ਸੁਣਨਾ ਹੈ, ਇਸ਼ਾਰਾ ਹੀ। ਜੇ ਸ਼ਰਾਬੀ ਨੂੰ ਸੁਣਾਈ ਤੇ ਸ਼ਰਾਬੀ ਨੇ ਸੱਤ ਬਚਨ ਕਹਿਤਾ। ਵੇਖਿਓ ਜਿਵੇਂ ਹੁਣ ਆਹ ਪੰਕਤੀ ਮੈਂ ਸ਼ਰਾਬੀ ਨੂੰ ਸੁਣਾਵਾਂ, ਪਹਿਲਾਂ ਆਹ ਪੜ੍ਹ, ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ। ਇਹ ਪੂਰਾ ਗੁਰੂ ਅਮਰਦਾਸ ਜੀ ਦਾ ਥੋੜਾ ਜਿਹਾ ਸ਼ਬਦ ਹੈ, ਥੋੜਾ ਜਿਹਾ ਸੁਣ ਲਿਓ। ਹਾਂਜੀ।
ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਏ, ਬਰਲੋ ਪਵੈ ਵਿੱਚ ਆਏ। ਆਪਣਾ ਪਰਾਇਆ ਨਾ ਪਛਾਣਈ, ਖਸਮਾਂ ਧੱਕੇ ਖਾਏ। ਜਿਤ ਪੀਤੇ ਖਸਮ ਵਿਸਰੇ, ਦਰਗਾਹ ਮਿਲੈ ਸਜਾਏ। ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ।
ਸੱਚ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ ਕਹਿੰਦੀ ਹੈ ਉਹ ਸਾਡਾ ਫਰਜ਼ ਹੈ ਸਟੇਜ ਤੇ ਸੁਣਾਈਏ। ਤੇ ਮੈਂ ਤੁਹਾਨੂੰ ਕੱਲ ਵੀ ਕਿਹਾ ਸੀ, ਆ ਵੀ ਛੱਡ ਦਿਓ ਹੌਲੀ ਹੌਲੀ, ਦੀਵਾਨ ਲਾਉਣੇ ਲਵਾਉਣੇ ਵੀ ਛੱਡ ਦਿਓ, ਸ਼ੁਰੂ ਕਰੋ ਆਪ ਬਾਣੀ ਪੜ੍ਹਨੀ। ਆਪ ਦਸ ਦਸ ਸਿੰਘ ਪਿੰਡਾਂ 'ਚ ਮੇਰਿਓ ਵੀਰੋ, ਜਿੰਨਾ ਟੇਬਲ ਟਾਕ ਕਰਕੇ ਅਸਰ ਹੋਣਾ ਹੈ ਇੱਥੇ ਸਟੇਜ ਤੇ ਨਹੀਂ ਹੋ ਸਕਦਾ। ਮੈਂ ਨੋਟ ਕੀਤੀ ਹੈ, ਕਈ ਵਾਰੀ ਬਹਿ ਕੇ ਜਿਹੜੀਆਂ ਗੱਲਾਂ ਕਰ ਲਈਦੀਆਂ ਇੱਥੇ ਸਟੇਜ ਤੇ ਨਹੀਂ ਹੁੰਦੀਆਂ ਕਈ ਵਾਰੀ। ਜਿਵੇਂ ਹੁਣ ਤੁਸੀਂ ਜਿਹੜਾ ਮੇਰਾ ਵੀਰ ਗੁਰਬਾਣੀ ਪੜ੍ਹਦਾ ਹੈ, ਉਹਨੇ ਦਸ ਨੌਜਵਾਨਾਂ ਨੂੰ ਜਦੋਂ ਐਂ ਬਹਾ ਲੈਣਾ ਐਦਾਂ, ਜਿਹੜੀ ਉਹ ਗੱਲ ਕਰ ਸਕਣੀ ਹੈ, ਉਹਦਾ ਬੜਾ ਗਹਿਰਾ ਅਸਰ ਹੋਣਾ। ਸਹਿਜ ਪਾਠ ਆਪ ਕਰਕੇ ਆਪਣੇ ਪਿੰਡ ਦੇ ਦਸ ਦਸ ਵੀਹ ਵੀਹ ਨੌਜਵਾਨਾਂ ਨੂੰ, ਜਿਹੜੀ ਮੇਰੀ ਭੈਣ ਪੜ੍ਹ ਲੈਂਦੀ ਹੈ, ਨਾਲ ਦੀਆਂ ਨੂੰ ਬਿਠਾ ਕੇ, ਭੈਣੋ ਆਪਾਂ ਨਹੀਂ ਵਹਿਮਾਂ 'ਚ ਪੈਣਾ, ਆਪਾਂ ਨਹੀਂ ਕਬਰਾਂ ਤੇ ਮੱਥੇ ਟੇਕਣੇ, ਸੱਪ ਨਹੀਂ ਸਾਡਾ ਬਾਬਾ, ਅਸੀਂ ਗੁੱਗਿਆਂ ਤੋਂ ਕੀ ਲੈਣਾ, ਸਾਡਾ ਬਾਬਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਸਾਡੇ ਬਾਬੇ ਤੇ ਉਹੀ ਹੈ।
ਫਤਿਹ ਸਿੰਘ,
ਐਦਾਂ ਭੈਣਾਂ ਭਰਾਵਾਂ ਨੂੰ ਸਮਝਾਓ, ਐਦਾਂ ਕੋਲ ਕੋਲ ਬਹਾ ਲਓ, ਐਦਾਂ ਗੱਲਬਾਤ ਕਰੋ, ਟੇਬਲ ਟਾਕ ਕਰਨੀ ਸ਼ੁਰੂ ਕਰੋ। ਆ ਵੀ ਵੇਖੋ ਹੁਣ ਐਡਾ ਵੱਡਾ ਪੰਡਾਲ ਲਾਇਆ, ਖਰਚਾ ਤੇ ਹੋਇਆ ਹੀ ਹੈ, ਲਾਈਟਾਂ ਦਾ ਪ੍ਰਬੰਧ ਕੀਤਾ, ਖਰਚਾ ਤੇ ਹੋਇਆ ਹੀ ਹੈ, ਤੇਲ ਮਚਾ ਕੇ ਆਏ ਹੋ, ਖਰਚਾ ਤੇ ਹੋਇਆ ਹੀ ਹੈ, ਲੰਗਰ ਦਾ ਪ੍ਰਬੰਧ ਕਰਨਾ ਪੈਂਦਾ ਹੈ। ਮੈਂ ਕਹਿ ਰਿਹਾ ਜਿਹੜਾ ਪੰਜ ਲੱਖ ਲੱਗਿਆ ਕਿਉਂ ਲਾਈਏ, ਆਪ ਹੀ ਪੜ੍ਹ ਕੇ, ਆਪ ਹੀ ਸੁਣ ਕੇ, ਆਪ ਹੀ ਸਮਝ ਲਈਏ। ਹਾਲਾਂਕਿ ਗੱਲਾਂ ਤੇ ਕਈ ਉੱਡੀਆਂ ਹੁੰਦੀਆਂ, ਮੈਨੂੰ ਆ ਦੱਸਦੇ ਸੀ ਪ੍ਰਬੰਧਕ, ਕਹਿੰਦੇ ਜੀ ਸਾਡੇ ਪਿੰਡਾਂ 'ਚ ਪੁੱਛਦੇ ਆ ਵੀ ਸੋਲਾਂ ਲੱਖ 'ਚ ਠੇਕਾ ਕੀਤਾ ਬਾਬਿਆਂ ਦੇ ਨਾਲ, ਤੇ ਕਹਿੰਦੇ ਅਸੀਂ ਕਿਹਾ ਜੀ ਉਹਦੇ ਸੋਲਾਂ ਰੁਪਈਏ ਵੀ ਨਹੀਂ ਮੰਗਦੇ, ਸੋਲਾਂ ਰੁਪਈਏ ਨਹੀਂ ਮੰਗੇ ਕਦੇ, ਤੁਸੀਂ ਸੋਲਾਂ ਲੱਖ ਕਹਿੰਦੇ ਆ। ਪਿਆਰਿਓ, ਜਿਹੜਾ ਸੋਲਾਂ ਲੱਖ ਚ ਲਿਆਉਂਦਾ ਲਿਆਂਦਾ ਹੋਏਗਾ ਨਾ, ਉਹ ਮਿਣਕ ਮਿਣਕ ਜੀ ਕਰੀ ਜਾਣੀ ਹੈ, ਜੁਰਤ ਨਹੀਂ ਉਹਦੇ ਵਿੱਚ ਆਉਣੀ ਗੱਲ ਕਰਨ ਦੀ। ਇਹ ਜੁਰਤ ਹੈ ਜਿਹੜੀ, ਇਹ ਨਹੀਂ ਆਉਣੀ ਕਦੇ ਵੀ। ਪੈਸੇ ਪੈਸੇ ਲੈ ਕੇ ਹਾਂ ਵੀ ਇੰਨੇ ਲੱਖ ਦਿਓਗੇ ਤੇ ਆਵਾਂਗੇ। ਮੈਂ ਤੇ ਇੱਥੇ ਤੱਕ ਵੀ ਕਹਿੰਦਾ ਹੁੰਦਾ ਵੀ ਗੱਡੀਆਂ 'ਚ ਤੇਲ ਵੀ ਜੇ ਨਹੀਂ ਪਵਾ ਸਕਦੇ ਭਾਈ ਦੱਸ ਦਿਓ ਵੀ ਸਾਡਾ ਹੱਥ ਖੜੇ ਆ ਜੀ, ਕੋਈ ਗੱਲ ਨਹੀਂ, ਅਸੀਂ ਆਪੇ ਆਵਾਂਗੇ, ਪਰ ਤੁਸੀਂ ਆ ਪ੍ਰਬੰਧ ਕਰਨਾ ਹੈ। ਤੁਸੀਂ ਸੰਗਤ ਦੇ ਬਹਿਣ ਦਾ ਪ੍ਰਬੰਧ ਕਰੋ, ਲੰਗਰ ਦਾ ਪ੍ਰਬੰਧ ਕਰੋ, ਇਹ ਤੁਸੀਂ ਵੇਖਣਾ ਕਿਵੇਂ ਕਰਨਾ, ਇਹ ਤੁਹਾਡੀ ਸਿਰਦਰਦੀ ਹੈ, ਮੇਰੀ ਨਹੀਂ। ਪਰ ਕਰੋ ਤਕੜੇ ਹੋ ਕੇ। ਆਪਾਂ ਗੁਰਮਤਿ ਦਾ ਪ੍ਰਚਾਰ ਭੈਣ ਭਰਾ ਇਕੱਠੇ ਹੋ ਕੇ ਕਰੀਏ। ਗੁਰਬਾਣੀ ਦਾ ਸੱਚ ਘਰ ਘਰ ਆਉਣਾ ਚਾਹੀਦਾ। ਜਿੱਦਣ ਸ਼ਰਾਬੀ ਸੁਣਦੇ ਐ, ਮੇਰੇ ਵੀਰ ਸ਼ਰਾਬੀ ਕਹਿ ਦਿੰਦੇ ਐ, ਠੀਕ ਗੁਰੂ ਅਮਰਦਾਸ ਜੀ ਸੱਚ ਕਹਿੰਦੇ ਨੇ, ਆਹਾ ਹਾ ਭਾਈ ਅੱਜ ਤੋਂ ਬਾਅਦ ਲੈ ਭਾਈ ਛੱਡ ਦਿਓ। ਮਹਾਰਾਜ ਕਹਿੰਦੇ ਮਰਜੀ ਭਾਵੇਂ ਪੀਵੀਂ ਨਾ, ਲੈ ਅੱਜ ਤੋਂ ਬਾਅਦ ਛੱਡੀ। ਸੱਚਾ ਨਸ਼ਾ ਸੱਚਾ ਗਿਆਨ। ਤੇ ਜਿੱਦਣ ਆਹ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੱਦੀਆਂ ਦੇਣ ਵਾਲੇ ਕਹਿੰਦੇ ਬੌਲੇ ਨੇ ਕਮਲੇ, ਤੇ ਰੱਬ ਦੇ ਸ਼ਰੀਕ ਬਣ ਕੇ ਜਿਹੜੇ ਗੱਦੀਆਂ ਦਿੰਦੇ ਨੇ ਉਹ ਕਮਲੇ ਨੇ, ਗੱਦੀਆਂ ਲੈਣ ਵਾਲੇ ਜਿਹੜੇ ਨੇ ਬਸ਼ਰਮ ਨੇ। ਨਲੱਜ ਦਾ ਅਰਥ ਹੈ ਬਸ਼ਰਮ। ਕਹਿੰਦੇ ਬਸ਼ਰਮ ਨੇ, ਬਸ਼ਰਮ। ਬਸ਼ਰਮ ਕਿਵੇਂ ਤੁਸੀਂ ਕਹੋਗੇ ਵੀ ਇਹ ਕੀ ਗੱਲ ਕਹਿਤੀ? ਵੇਖੋ, ਸਭ ਕੁਝ ਕੌਣ ਕਰਦਾ ਹੈ? ਪਰਮਾਤਮਾ, ਦੱਦਾ ਦਾਤਾ ਸਭ ਕੋ ਦੇਵਨ ਤੇ ਮੇਰੇ ਵਰਗਾ ਬੰਦਾ ਐਦਾਂ ਆਸਣ ਲਾ ਕੇ ਐਦਾਂ ਕਹਿੰਦਾ ਲੈ ਭਾਈ ਮੈਂ ਤੈਨੂੰ ਪੁੱਤ ਦੇ ਦੂੰ, ਲੈ ਭਾਈ ਐਤਕੀ ਮੀਂਹ ਪੈ ਜੂ, ਲੈ ਭਾਈ ਐਤਕੀ ਫਸਲ ਵਧੀਆ ਹੋ ਜੂ, ਲੈ ਭਾਈ ਤੇਰੇ ਐ ਕਰਦਾ ਸਾਰਾ ਕੁਝ ਪ੍ਰਮਾਤਮਾ ਹੈ ਤੇ ਇਹ ਰੱਬ ਦਾ ਸ਼ਰੀਕ ਬਣਦਾ ਹੈ।
ਏਕ ਹੈ, ਹਾਰ।
ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ ਅਗਨਤ ਭਰੇ ਦਾਤਾ ਸਾਡਾ ਇੱਕੋ ਹੀ ਹੈ, ਇਹ ਬਣ ਗਿਆ ਦਾਤਾ, ਰੱਬ ਦਾ ਸ਼ਰੀਕ ਬਣ ਗਿਆ।
ਭੰਡਾਰ।
ਗੁਰੂ ਸਾਹਿਬ ਕਹਿੰਦੇ ਜਿਹੜੇ ਗੱਦੀਆਂ ਤੇ ਪਹਿਲਾਂ ਆਸ਼ੀਰਵਾਦ ਵੱਡਾ ਬਾਬਾ ਦਿੰਦਾ ਸੀ ਉਹ ਮਰ ਗਿਆ, ਹੁਣ ਦੂਜਾ ਬਾਬਾ ਆ ਗਿਆ, ਦੂਜਾ ਮਰ ਜੂ, ਫਿਰ ਤੀਜਾ ਬਾਬਾ ਗੱਦੀ ਤੇ ਬਹਿ ਜੂ। ਆਸ਼ੀਰਵਾਦ ਦਿੰਦੇ ਐ, ਕਹਿੰਦੇ ਗੱਦੀਆਂ ਦੇਣ ਵਾਲੇ ਕਮਲੇ ਨੇ ਤੇ ਗੱਦੀਆਂ ਲੈਣ ਵਾਲੇ ਵੱਡੇ ਬਸ਼ਰਮ ਨੇ, ਵੱਡੇ। ਕਿਉਂਕਿ ਰੱਬ ਦੇ ਸ਼ਰੀਕ ਬਸ਼ਰਮੀ ਬਣੂ, ਨਹੀਂ ਤੇ ਏਡੇ ਵੱਡੇ ਰੱਬ ਦਾ ਕਿਹੜਾ ਸ਼ਰੀਕ ਬਣ ਜੂ।